ਬਾਈ ਜੀ ਸਤਿ ਸ੍ਰੀ ਅਕਾਲ। ਬਾਈ ਜੀ ਅਸੀਂ ਅੱਜ ਪਹੁੰਚੇ ਹਾਂ ਲੇਹ ਨੂੰ ਜਾ ਰਹੇ ਸੀ, ਰਸਤੇ ਦਾ ਮੈਨੂੰ ਹਾਲੇ ਚੰਗੀ ਤਰ੍ਹਾਂ ਪਤਾ ਨਹੀਂ ਵੀ ਰਾਹ 'ਚ ਬਰਫ਼ ਪੈ ਰਹੀ ਸੀ, ਅਸੀਂ ਰੁਕ ਗਏ, ਨਾਮ ਦਾ ਪਤਾ ਨਹੀਂ ਲੱਗ ਰਿਹਾ। ਤੇ ਤੁਹਾਨੂੰ ਬਰਫ਼ ਦਿਖਾ ਰਹੇ ਹਾਂ ਜੀ, ਤੇ ਦੇਖ ਸਕਦੇ ਹੋ ਬਹੁਤ ਜ਼ਿਆਦਾ ਬਰਫ਼ ਹੈ ਤੇ ਕਾਂਬਾ ਲੱਗੀ ਜਾਂਦਾ। ਬਾਕੀ ਤੁਹਾਨੂੰ ਬਰਫ਼ ਚੱਕ ਕੇ ਦਿਖਾਉਣਾ ਜੀ ਸਪੈਸ਼ਲ। ਉਫ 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 ਉਫ। ਆਹ ਦੇਖੋ ਜੀ ਬਰਫ਼, ਬਰਫ਼ ਹੀ ਬਰਫ਼। ਬਹੁਤ ਵਧੀਆ ਜੀ ਲੱਗਦਾ ਜੀ ਇੱਥੇ। ਤੇ ਜਿਸ ਕਿ ਕਿਸ ਵੀਰ ਨੇ ਆਉਣਾ ਚਾਹੁੰਦਾ ਤਾਂ ਆ ਸਕਦਾ। ਰਸਤਾ ਤੁਹਾਨੂੰ ਮੈਂ ਸ਼ਾਇਦ ਦੱਸਦਾ, ਇਹ ਜਦੋਂ ਲੇਹ ਨੂੰ ਜਾਂਦੇ ਹਾਂ ਰਸਤੇ 'ਚ ਹੀ ਬਰਫ਼ ਪੈਂਦੀ ਹੈ। ਪਹਿਲਾ ਸਟਾਪ ਹੀ ਇੱਥੇ ਰੁਕ ਗਏ ਅਸੀਂ ਤੇ ਇਕੱਲੀ ਬਰਫ਼ ਹੀ ਬਰਫ਼ ਹੀ ਹੈ ਜੀ, ਚੈੱਕ ਕਰ ਸਕਦੇ ਹੋ। ਤੇ ਹੋ ਗਈ ਗੱਡੀ ਜੀ, ਬਹੁਤ ਸਾਰੀਆਂ ਗੱਡੀਆਂ ਆਈਆਂ ਤੇ ਅੱਧੀਆਂ ਤਾਂ ਮੁੜ ਗਈਆਂ ਕਿਉਂ ਟਾਈਮ ਅਸੀਂ ਲੇਟ ਹੋ ਗਏ ਪਿੱਛੇ ਪਹਿਲਾਂ ਹੋਟਲ ਸਾਨੂੰ ਟਾਈਮ ਲੱਗ ਗਿਆ। ਤੇ ਬਹੁਤ ਵਧੀਆ ਵਿਊ ਆ ਜੀ, ਤੇ ਚੈੱਕ ਕਰ ਸਕਦੇ ਹੋ। ਓਹ ਹੋ ਹੋ ਹੋ। ਕਮਰੇ ਕੁਮਰੇ ਤਾਂ ਇੱਥੇ ਹੈ ਨਹੀਂ ਜੀ, ਰੁਕਣ ਨੂੰ ਥਾਂ ਹੈ ਨਹੀਂ, ਘੱਟ ਆ ਜਗ੍ਹਾ। ਸਾਰੀਆਂ ਗੱਡੀਆਂ ਇਕੱਠੀਆਂ ਜਾਣਗੀਆਂ, ਸ਼ਾਇਦ ਮਨਾਲੀ ਜਾਣਗੀਆਂ। ਬਰਫ਼ ਹੀ ਬਰਫ਼ ਚਾਰੇ ਪਾਸੇ। ਓ ਹੋ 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 ਹੋ। ਠੰਡ ਬਹੁਤ ਲੱਗ ਰਹੀ ਹੈ ਤੇ ਚੈੱਕ ਕਰ ਸਕਦੇ ਹੋ ਜੀ, ਨਜ਼ਾਰਾ ਬਹੁਤ ਆਈ ਜਾਂਦਾ ਜੀ ਇਹ। ਤੇ ਓ ਹੋ ਹੋ। ਤਾਂ ਚੜ੍ਹਦੇ ਹੀ ਆ ਬਾਈ ਬਣ।
ਆਕਸੀਜਨ ਕਰਕੇ ਨਾ ਜੀ ਕਰਦਾ ਮੈਂ ਟੱਕਰ ਮਾਰਾਂ ਕਰੇ ਚ।
ਟੈਂਪਰੇਚਰ ਟੈਂਪਰੇਚਰ ਬਹੁਤ ਘੱਟ ਆ ਜੀ ਇੱਥੇ,
ਹੋਰ ਆਕਸੀਜਨ ਭੈਣ ਇਹਨਾਂ ਕਰਕੇ ਰਹਿ ਗਈ ਆਪਣੀ।
ਆਕਸੀਜਨ ਘੱਟ ਗਈ।
ਆਕਸੀਜਨ ਲੈ ਲੈਂਦੇ ਬੜੀ ਵਧੀਆ ਗੱਲ ਸੀ।
ਤੇ
ਹੁਣ ਆਹ ਚੀਜ਼ ਨਾ ਹੋ
ਚੈੱਕ ਕਰ ਸਕਦੇ ਆ, ਸਾਡਾ ਬਾਈ ਸਾਡਾ ਕਹਿੰਦਾ ਆਕਸੀਜਨ ਜ਼ਿਆਦਾ ਘੱਟ ਗਈ, ਆਕਸੀਜਨ ਸਾਹ ਹੁੰਦਾ ਨਹੀਂ ਜੀ, ਠੰਡ ਬਹੁਤ ਜ਼ਿਆਦਾ ਇੱਥੇ। ਅਸੀਂ ਵਾਪਸੀ ਗੱਡੀ ਖਿੱਚਤੀ ਹੁਣ। ਬਾਈ ਕਹਿੰਦਾ ਵੀ ਸਰਚੂ ਹੀ ਜਾਣਾ ਆਪਾਂ, ਜਾਣਾ ਤਾਂ ਹੈਗਾ ਵਾਪਸੀ ਆਓ ਵੀ ਬਰਫ਼ ਚੋਂ, ਉੱਥੇ ਸਰਚੂ ਬਰਫ਼ ਘੱਟ ਪੈ ਰਹੀ ਹੈ ਜੀ, ਇਹ ਤੁਹਾਨੂੰ ਦਿਖਾਉਣਾ ਸੀ। ਤੇ ਅਸੀਂ ਠੰਡ ਜ਼ਿਆਦਾ ਲੱਗਣ ਲੱਗ ਗਈ ਤਾਂ ਆਕਸੀਜਨ ਵੀ ਘੱਟ ਜਾਂਦੀ ਥੋੜ੍ਹੀ ਜਿਹੀ ਇੱਥੇ, ਤੇ
ਮੈਚ ਵੀ ਠੰਡ ਉਹ ਕਰ ਦਿੰਦੀ ਆ, ਗਰਮ ਸਰਦ ਹੋ ਜੂਗਾ।
ਖਰਾਬ ਕਰ ਦਿੰਦਾ ਫਿਰ ਬਿਮਾਰ ਹੋ ਜਾਓਗੇ।
ਹਾਂ ਹਾਂ, ਮੈਂ ਕਹਿਣਾ ਬੰਦ ਹੀ ਕਰ ਦਿੰਦੇ ਆ, ਘਰ ਚੱਲੀ ਜਾਂਦੀ ਸੀ।
ਆ ਗਿਆ ਬਾਰਾਲਾਚਾ, ਖਿੱਚਣੀ ਫੋਟੋ ਖਿੱਚ ਲੈ ਇੱਥੇ ਬਈ ਛੇਤੀ।
ਹਾਂ ਵੇ, ਇੱਥੇ ਖਿੱਚਾਂਗੇ ਬਾਰ।
ਜਲਦੀ ਤੋਂ ਪਹਿਲਾਂ ਖਿੱਚ ਲਓ, ਤੁਰੇ ਜਾਂਦੇ ਨੂੰ ਮੈਨੂੰ ਬਾਹਲਾ ਹੁੰਦਾ।
ਬਸ।
ਮੇਰੇ ਕੋਲ
ਵਾਰਾਣਸੀ
ਮੇਰਾ ਫੋਨ ਕਿੱਥੇ
ਫੋਟੋ ਨਹੀਂ
ਜਾਂਦੇ ਜੀ ਅਸੀਂ
ਆ?
ਖਿਚਾਈ।
ਮੇਰਾ ਫੋਨ ਤੇਰੇ ਕੋਲ ਹੈਗਾ?
ਖਿੱਚਣੀ ਹੈ ਜੀ।
ਫੋਨ ਫੜਾ ਦੇ ਮੇਰਾ ਯਾਰ।
ਖਿੱਚਣੀ ਬਾਹਰੋਂ ਖਿੱਚ ਲਿਓ, ਮੈਂ ਤਾਂ ਸਟੋਰੀ ਬਣਾਉਣੀ।
ਨਾ ਨਾ, ਖਿੱਚਾਂਗੇ। ਗੱਡੀ ਹੋਰ ਗਾਂਹ ਨੂੰ ਕਰ ਲੈ। ਇਹ ਗੱਡੀ ਬਾਹਲੀ ਵਿਚਾਰੇ ਮਗਰ ਤੇਜ਼ ਗੱਡੀ ਆ
ਆਓ ਇੱਥੇ ਵਧੀਆ।
ਸਮੁੰਦਰ ਦੇ ਵਿੱਚ
ਗਈ ਨਾ, ਗੱਡੀ ਬਾਹਲੀ ਗਲਤ।
ਬਈ ਯਾਰ ਚੁੱਪ ਤਾਂ ਕਰ ਜਾ ਉਹ ਯਾਰ, ਫੇਰ ਬੋਲ ਪਿਆ।
ਪੜ੍ਹਨ ਦਾ ਮੈਨੂੰ ਵੈਸੇ ਘੱਟ ਹੀ ਆਉਂਦਾ ਹੁਣ ਪੜ੍ਹਾਂ। ਤੇ ਆਹ ਗੱਡੀ ਹੈਗੀ ਤੇ ਆਹ ਮੰਦਿਰ ਬਣਿਆ ਵਾ ਇੱਥੇ, ਠੀਕ ਹੈ ਜੀ। ਤੇ ਦੇਖੋ ਜੀ ਸਮਾਰ ਕੇ ਠੰਡ ਬਹੁਤ ਜ਼ਿਆਦਾ ਜੀ ਇੱਥੇ। ਵੈਸੇ ਕੱਪੜੇ ਕੁੱਪੜੇ ਲੈ ਕੇ ਆਇਓ ਜੀ ਆਪਦੇ, ਅਸੀਂ ਤਾਂ ਕੁਛ ਵੀ ਨਹੀਂ ਲੈ ਕੇ ਆਏ ਜੀ, ਠੀਕ ਹੈ ਜੀ। ਇਹ ਚੱਪਲਾਂ 'ਚ ਹੀ ਆ ਗਏ ਤੇ ਸਾਨੂੰ ਵੈਸੇ ਇੰਨੀ ਠੰਡ ਹੋਣੀ ਨਹੀਂ ਹੈਗੀ, ਠੀਕ ਹੈ ਜੀ। ਠੰਡ ਬਹੁਤ ਹੈ ਜੀ ਬਾਈ, ਸਾਰਾ ਸਮਾਨ ਆਪਦਾ ਲੈ ਕੇ ਜ਼ਰੂਰ ਆਇਓ ਜੀ। ਮੇਰੀ ਕਹਿਣ ਦਾ ਹੀ ਫਰਜ਼ ਬਣਦਾ, ਕਿਸੇ ਦੀ ਕਈ ਵਾਰ ਆਕਸੀਜਨ ਵੀ ਘੱਟ ਜਾਂਦੀ ਹੈ। ਤੇ ਚੈੱਕ ਕਰ ਸਕਦੇ ਹੋ ਤੁਸੀਂ ਵਿਊ, ਪਹਿਲਾਂ ਵੀ ਤੁਹਾਨੂੰ ਅਸੀਂ ਦਿਖਾਈ ਸੀ ਵੀਡੀਓ, ਵੈਸੇ ਨੇੜੇ ਹੋ ਕੇ ਦਿਖਾਤੀਆਂ, ਬਰਫ਼ 'ਚ ਵੀ ਜਾਏ।
ਕੀ ਲਿਖਿਆ ਵਾ ਉਹਦੇ ਉਹੀ ਆ।
ਇੱਥੇ ਬੜਾ ਵਧੀਆ ਲਿਖਿਆ।
ਇੱਥੇ ਕਰਾ ਲੈ, ਛੇਤੀ ਕਰ ਬਾਈ, ਸਿਰ ਮੇਰਾ ਘੁੰਮੀ ਜਾਂਦਾ।
ਇੱਕ ਰਾਤ ਤੂੰ ਨਾ ਕਰੀ, ਤੂੰ ਨਾ।
ਮੈਂ ਖਿੱਚ ਲਈ, ਖਿੱਚ ਲਈ,
ਤੁਰੇ ਉਹਨੇ ਖੜਿਆਂ ਨੂੰ ਬਾਹਲਾ ਹੁੰਦਾ।
ਯਾਰ ਫੋਟੋ ਦੀ ਕਰੀਏ।
ਮੈਂ ਖਿੱਚ ਲਈ, ਖਿੱਚ ਲਈ ਵੀਡੀਓ।
ਉਹ ਵੀ ਕੰਨ ਤੇ ਬਸ ਬਸ।
ਭੈਣ ਜੋ ਹੈਰੀਅਰ ਇੱਕ ਜਣਾ ਹੈਰੀਅਰ ਲੈ ਕੇ ਆਇਆ, ਬਲੌਗਰ ਜਿਹਾ ਟਾਟਾ ਵਾਲਿਆਂ ਦੀ ਬਲੌਗਰ ਸੀਗਾ, ਵਧੀਆ ਆਇਆ ਭਾਵੇਂ ਉਹ ਹੈਗਾ 2 ਲੱਖ ਸਬਸਕ੍ਰਾਈਬਰ।
ਹਾਂ। ਅੱਛਾ।
ਤੇ ਸਫਾਰੀ ਮੈਂ ਰੇਸ ਜਿਵੇਂ ਖੜਾ ਨਹੀਂ ਲੈਂਦੇ, ਖੜਾ ਕੇ ਗੱਡੀ ਤੋਰਨੀ ਆ, ਉਹ 2-3 ਸਕਿੰਟ ਰੇਸ ਹੀ ਲੈਂਦੀ ਸੀ। 3 ਸਕਿੰਟ ਦੇਖ ਲੈ ਕਿੰਨੇ ਹੁੰਦੇ, 1 2 3 ਸਕਿੰਟਾਂ ਬਾਅਦ ਰੇਸ ਲੈਣ ਲੱਗਦੀ ਗੱਡੀ। ਆਹ ਸਿਸਟਮ ਸੀ। ਇੱਧਰਲਾ ਭੈਣ ਨਜ਼ਰ ਆ ਯਾਰ, ਰਾਤ ਨੂੰ ਬਾਹਲਾ ਹੋ ਜਾਂਦਾ ਨਾ, ਰਾਤ ਨੂੰ ਬਹੁਤ ਨਹੀਂ ਪਤਾ ਲੱਗਦਾ।
ਮੁੜ ਤੇ ਬੜਾ ਟਾਈਮ ਲੱਗਣਾ।
ਆਹ ਚੀਜ਼ ਹੁੰਦੀ ਹੈ ਰੋਡ ਮੋੜ ਦੇ। ਆ ਯਾਰ ਟੁੱਟਿਆ ਵਾ ਦੀ ਬੁਰਾ ਹਾਲ ਆ।
ਪਾਣੀ ਵੀ ਚੜਦੀ ਹੈ।
ਇੱਥੇ ਚਿੱਟੀਆਂ ਪਈਆਂ ਹੋਣਗੀਆਂ, ਪਤਾ ਲੱਗ ਜੂਗਾ। ਦੇਖਦੀ ਆ ਮੈਨੂੰ ਲੱਗਦਾ। ਪਤਾ ਨਹੀਂ ਯਾਰ, ਗਾਹਾਂ ਵਾਲੇ ਪਾਸ ਤੇ ਬੋਲੇ ਹੋਣੇ ਆ।
ਵਾਸਤੇ ਹੀ ਆ।
ਤਲੰਗਣ ਅੰਗਲਾ।